ਜਿਨੀ ਇੱਕ ਪਛਾਣਿਆ ਦੂਜਾ ਭਾਉ ਚੁਕਾਏ। Those who recognize the one renounce the love of duality. ਜਿਨ੍ਹਾਂ ਨੇ ਇੱਕ ਪਰਮਾਤਮਾ ਨੂੰ ਪਛਾਣ ਲਿਆ ਹੈ, ਇੱਕ ਦੀ ਹੀ ਪ੍ਰਾਪਤੀ ਤੇ ਇਨ- ਪੱਕਾ ਇਰਾਦਾ ਤੇ ਨਿਸ਼ਚੈ ਰੱਖਿਆ, ਜਿਨ੍ਹਾਂ ਦੇ ਅੰਦਰ ਦੂਜੀ ਭਾਵਨਾ ਨਹੀਂ ਆਉਂਦੀ ਵੀ ਮੈਨੂੰ ਆਹ ਚੀਜ਼ ਮਿਲੇ ਮੈਂ ਤਾਂ ਹੀ ਗੁਰਦੁਆਰੇ ਜਾਣਾ, ਮੇਰੀ ਆਹ ਮੁਰਾਦ ਪੂਰੀ ਹੋਵੇ ਮੈਂ ਤਾਂ ਹੀ ਮੰਦਰ ਜਾਣਾ, ਮੇਰੀ ਆਹ ਮੁਰਾਦ ਪੂਰੀ ਹੋਵੇ ਮੈਂ ਤਾਂ ਹੀ ਮਸਜਿਦ ਜਾਣਾ ਹੈ, ਮੇਰੀ ਆਹ ਮੁਰਾਦ ਪੂਰੀ ਹੋਵੇ ਮੈਂ ਤਾਂ ਹੀ ਚਰਚ ਜਾਣਾ ਹੈ। ਜਿਨ੍ਹਾਂ ਦੇ ਅੰਦਰ ਦੂਜਾ ਭਾਵ, ਮਤਲਬ ਦੂਜਾ ਮਤਲਬ ਦੂਆ ਦੂਈ ਸੋਚ, ਦੁਮੂੰਹੀ ਸੋਚ ਨਹੀਂ ਆਉਂਦੀ, ਵੀ ਜਿਹੜੇ ਲਾਲਚ ਤੋਂ ਫ੍ਰੀ ਹੋ ਕੇ ਗੁਰੂ ਦੀ ਸ਼ਰਨ ਜਾਂਦੇ ਨੇ ਨਾ, ਅਸਲ ਦੇ ਵਿੱਚ ਉਹੀ ਪੱਕੇ ਸੇਵਕ ਨੇ। ਜਿਨ੍ਹਾਂ ਦੇ ਅੰਦਰ ਲਾਲਚ ਨੇ ਜਨਮ ਲੈਤਾ, ਉਹਨਾਂ ਨੂੰ ਦਰਸ਼ਨ ਨਹੀਂ ਹੋਏ। ਉਹਨਾਂ ਦੀਆਂ ਅੱਖਾਂ ਨੇ ਤਾਂ ਦਰਸ਼ਨ ਕੀਤੇ, ਮਨ ਨੇ ਨਹੀਂ ਕੀਤੇ। ਮਨ ਦੀਆਂ ਅੱਖਾਂ ਹਜੇ ਵੀ ਬੰਦ ਨੇ। ਮਨ ਦੀਆਂ ਅੱਖਾਂ ਖੁੱਲਣੀਆਂ ਜ਼ਰੂਰੀ ਹੁੰਦੀਆਂ ਨੇ। ਆਹ ਸਰੀਰਕ ਅੱਖਾਂ ਤਾਂ ਆਪੇ ਇੱਕ ਦਿਨ ਬੰਦ ਹੋਈ ਜਾਣੀਆਂ। ਮਨ ਦੀਆਂ ਅੱਖਾਂ ਜਿਹੜੀਆਂ ਨੇ ਉਹ ਅਮਰ ਨੇ, ਉਹ ਦ੍ਰਿਸ਼ਟੀ ਦੇ ਨਾਲ ਹੀ ਪਾਰ ਬ੍ਰਹਮ ਦੇ ਦਰਸ਼ਨ ਹੋ ਸਕਦੇ ਨੇ।